safareshahadat ਦਾ ਦੂਜਾ ਦਿਨ 7 ਪੋਹ ਅਤੇ 8 ਪੋਹ। 7 ਪੋਹ ਦੀ ਉਹ ਖਾਮੋਸ਼ੀ ਭਰੀ ਰਾਤ ਗੁਰੂ ਕਲਗੀਧਰ ਪਿਤਾ ਜੀ ਸਿੰਘਾਂ ਸਮੇਤ ਚਮਕੌਰ ਦੀ ਕੱਚੀ ਗੜ੍ਹੀ ਵਿਖੇ ਪਹੁੰਚੇ ਹਨ। ਇਹ ਗੜ੍ਹੀ ਦੋ ਭਰਾਵਾਂ ਭਾਈ ਗਰੀਬੂ ਜੀ ਅਤੇ ਭਾਈ ਬੁੱਧੀ ਚੰਦ ਰਾਵਤ ਜੀ ਦੀ ਸੀ। ਸ਼ਾਮ ਦੇ ਵੇਲੇ ਗੁਰੂ ਸਾਹਿਬ ਜੀ ਨੇ ਕਮਰ ਕੱਸਾ ਖੋਲ੍ਹਿਆ ਅਤੇ ਸਭ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਸੁੱਕਾ ਮਿੱਸਾ ਛਕਿਆ। ਦੋ ਭਰਾ ਭਾਈ ਮਦਨ ਸਿੰਘ ਜੀ ਅਤੇ ਭਾਈ ਕੋਠਾ ਸਿੰਘ ਜੀ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਚਮਕੌਰ ਦੀ ਗੜ੍ਹੀ ਤੇ ਦਰਵਾਜ਼ੇ ਤੇ ਪਹਿਰਾ ਅਸੀਂ ਦੇਵਾਂਗੇ। ਗੁਰੂ ਸਾਹਿਬ ਜੀ ਨੇ ਆਗਿਆ ਦੇ ਦਿੱਤੀ। ਸਿੰਘ ਜ਼ਖਮੀ ਹਨ। ਰਾਤ ਪਈ ਅਤੇ ਸਾਹਿਬਜ਼ਾਦੇ ਅਤੇ ਸਾਰੇ ਸਿੰਘ ਆਰਾਮ ਵਿੱਚ ਹੋ ਗਏ। ਦੋਨੋਂ ਭਰਾ ਗੜ੍ਹੀ ਦੇ ਦਰਵਾਜ਼ੇ ਦੇ ਉੱਪਰ ਪਹਿਰਾ ਦੇ ਰਹੇ ਹਨ। ਗੁਰੂ ਕਲਗੀਧਰ ਪਿਤਾ ਜੀ ਨੇ ਚੌਂਕੜਾ ਮਾਰਿਆ, ਨੇਤਰ ਮੀਟੇ ਹਨ, ਇੱਕਦਮ ਅਸਮਾਨ ਵੱਲ ਤੱਕਿਆ ਅਤੇ ਅਰਦਾਸ ਕੀਤੀ, ਹੇ ਅਕਾਲ ਪੁਰਖ, ਮੈਂ ਤੇਰਾ, ਮੇਰੇ ਪੁੱਤਰ ਵੀ ਤੇਰੇ, ਮੇਰੇ ਸਿੱਖ ਵੀ ਤੇਰੇ, ਕਿਰਪਾ ਕਰੀਂ ਇਹਨਾਂ ਦੀ ਸ਼ਹੀਦੀ ਦੇ ਉਪਰੰਤ ਮੇਰੇ ਅੰਦਰ ਦੀ ਅਡੋਲਤਾ ਅਤੇ ਸਿਮਰਨ ਦੀ ਦਾਤ ਬਖਸ਼ੀਂ। ਵਾਹਿਗੁਰੂ। ਗੁਰੂ ਸਾਹਿਬ ਜੀ ਟਹਿਲਦੇ ਪਏ ਹਨ, ਆਪਣੇ ਸਾਹਿਬਜ਼ਾਦਿਆਂ ਅਤੇ ਸਿੱਖਾਂ ਨੂੰ ਨਿਹਾਰ ਰਹੇ ਹਨ, ਕੁਰਬਾਨ ਜਾ ਰਹੇ ਹਨ। ਭਾਈ ਮਦਨ ਸਿੰਘ ਜੀ ਅਤੇ ਭਾਈ ਕੋਠਾ ਸਿੰਘ ਜੀ ਨੇ ਗੁਰੂ ਸਾਹਿਬ ਜੀ ਨੂੰ ਦੇਖਿਆ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਖਾਮੋਸ਼ ਰਹਿਣ ਦਾ ਇਸ਼ਾਰਾ ਦਿੱਤਾ। ਮਹਾਰਾਜ ਜੀ ਨੇ ਬਚਨ ਕੀਤਾ, ਤੁਸੀਂ ਆਰਾਮ ਕਰ ਲਓ, ਅੱਜ ਸਾਰੇ ਸਿੰਘਾਂ ਦਾ ਪਹਿਰਾ ਮੈਂ ਦੇਣਾ ਹੈ। ਰਾਤ ਬੀਤ ਗਈ, ਪਰ ਗੁਰੂ ਕਲਗੀਧਰ ਪਿਤਾ ਜੀ ਸੁੱਤੇ ਨਹੀਂ। ਅੰਮ੍ਰਿਤ ਵੇਲਾ ਹੋ ਗਿਆ। ਮਰ ਜੀਵੜੇ ਸਿੱਖ ਉੱਠੇ, ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ ਅਤੇ ਦੁਨੀਆ ਦੀ ਅਦੁੱਤੀ ਜੰਗ ਦੇ ਲਈ ਸਭ ਤਿਆਰ ਹੋ ਗਏ। safareshahadat ਦਾ ਤੀਜਾ ਦਿਨ 8 ਪੋਹ। ਅੱਜ ਦੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਦੇ ਹੇਠ ਲੱਖਾਂ ਦੇ ਕਰੀਬ ਫੌਜਾਂ ਨਾਲ ਲੜਦੇ ਹੋਏ ਅਤੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਆਪਣੇ ਸਰੀਰ ਤੇ ਸੈਂਕੜੇ ਵਾਰ ਅਤੇ ਤੀਰ ਖਾ ਕੇ ਸ਼ਹੀਦੀ ਪ੍ਰਾਪਤ ਕਰ ਗਏ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸਿੰਘ ਸਾਹਿਬ ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਦੇ ਸਮੇਤ ਗੁਰੂ ਸਾਹਿਬ ਜੀ ਦੇ ਅਤਿ ਪਿਆਰੇ ਅਤੇ ਲਾਡਲੇ 40 ਪਿਆਰੇ ਸਿੰਘਾਂ ਨੇ ਜ਼ੁਲਮ ਦੀ ਹਨੇਰੀ ਦਾ ਲੋਹਾ ਲੈਂਦਿਆਂ ਹੋਇਆਂ ਇਸ ਦਿਨ ਸ਼ਹੀਦੀ ਦਾ ਜਾਮ ਪੀਤਾ। ਸਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।